ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Classic Flyers Museum ਆਏ ਸੀ ਅਤੇ ਹੈਗਾ ਇਹ ਟੌਰੰਗਾ ਦੇ ਵਿੱਚ ਹੀ ਆ, ਮਾਊਂਟ ਦੇ ਲਾਗੇ ਆ ਅਤੇ ਜਿੱਥੇ ਟੌਰੰਗਾ ਏਅਰਪੋਰਟ ਆ ਉਹਦੇ ਬਿਲਕੁਲ ਨਾਲ ਆ। ਆਪਾਂ ਇੱਥੋਂ ਟਿਕਟ ਲੈ ਲਈ ਆ। ਟਿਕਟ ਲੈ ਕੇ ਹੁਣ ਆਪਾਂ ਇੱਧਰੋਂ ਜਾਵਾਂਗੇ ਆਪਾਂ ਮਿਊਜ਼ੀਅਮ ਦੇ ਅੰਦਰ। ਚਲੋ ਚੱਲਦੇ ਹਾਂ ਅੰਦਰ ਅਤੇ ਅੰਦਰ ਜਾ ਕੇ ਦੇਖਦੇ ਹਾਂ ਵੀ ਕੀ ਕੁਛ ਹੈਗਾ, ਕੀ ਹਿਸਾਬ ਕਿਤਾਬ ਆ। ਅਤੇ ਮਿਊਜ਼ੀਅਮ ਦੇ ਅੰਦਰ ਆ ਗਏ ਆ। ਪਹਿਲਾਂ ਆਪਾਂ ਜੇ ਗੱਲ ਕਰੀਏ ਟਿਕਟ ਦੀ ਤਾਂ ਟਿਕਟ ਹੈਗੀ ਹੈ ਜੀ ਪੰਦਰਾਂ ਡੋਲਰ ਇਹਦੀ, ਕੋਈ ਜ਼ਿਆਦਾ ਨਹੀਂ ਆ। ਅਤੇ ਦੇਖਣ ਲਈ ਜਿਵੇਂ ਆਪਣੇ ਪਿੱਛੇ ਆਹ ਖੜ੍ਹਾ ਆ, ਇੱਕ ਪਲੇਨ ਖੜ੍ਹਾ ਆ, ਇਹ ਇਹ ਮਤਲਬ ਕਿ ਇਹ ਫੇਕ ਨਹੀਂ ਆ, ਆਰਟੀਫਿਸ਼ਲ ਨਹੀਂ ਆ, ਓਰੀਜਨਲ ਆ ਇਹ। ਜਿਹੜੇ ਆਪਾਂ ਆਹ ਅਸਮਾਨ ਦੇ ਵਿੱਚ ਉੱਡਦੇ ਦੇਖਦੇ ਹਾਂ, ਜਿਹੜੇ ਕਰਦੇ ਆਪਣਾ ਆਹ ਪ੍ਰੈਕਟਿਸ ਕਰਦੇ ਆ, ਸਿੱਖਣ ਲਈ ਆਉਂਦੇ ਆ, ਇਹ ਉਹ ਹੈ। ਇੱਥੇ ਇਹਨਾਂ ਨੇ ਵੈਸੇ ਹੀ ਖੜ੍ਹਾ ਰੱਖਿਆ ਆ। ਬਾਕੀ ਅੱਗੇ ਚੱਲ ਕੇ ਵੀ ਆਪਣੇ ਜਿਵੇਂ ਪਿੱਛੇ ਆਹ ਜੈੱਟ ਖੜ੍ਹੇ ਨੇ, ਆਪਾਂ ਇਹ ਵੀ ਦੇਖਾਂਗੇ ਕੋਲੋਂ ਜਾ ਕੇ। ਆਓ ਚੱਲੀਏ। ਪਹਿਲਾਂ ਹੀ ਆਪਾਂ ਨੂੰ ਆਹ ਮਿਲਿਆ ਜਹਾਜ਼ ਖੜ੍ਹਾ ਹੈ। ਜਹਾਜ਼ ਦੀ ਪੂਰੀ ਇਨਫੋਰਮੇਸ਼ਨ ਇਹਨਾਂ ਨੇ ਇਹ ਇੱਥੇ ਲਾ ਰੱਖੀ। ਠੀਕ ਹੈ ਜੀ। ਆਹ ਦੂਰੋਂ ਆਪਾਂ, ਇਹ ਪੁਰਾਣਾ ਮਾਡਲ ਆ ਜਿਹੜੇ ਆਪਾਂ ਦੇਖਦੇ ਹੁੰਦੇ ਸੀ ਪਹਿਲਾਂ, ਅਤੇ ਇਹਨਾਂ ਨੇ ਵੈਸੇ ਹੀ ਇੱਥੇ ਸਾਈਡ ਜਿਹੀ 'ਤੇ ਖੜ੍ਹਾ ਕਰ ਰੱਖਿਆ। ਵਿੱਚੋਂ ਕਿੱਦਾਂ ਦਾ ਹੁੰਦਾ ਆਪਾਂ ਉਹ ਵੀ ਦੇਖ ਲੈਂਦੇ ਹਾਂ। ਆਹ ਦੇਖੋ ਜੀ, ਇਹ 'ਚ ਇੱਕੋ ਹੀ ਬੰਦਾ ਬੈਠਦਾ ਆ ਅਤੇ ਆਹ ਹਿਸਾਬ ਕਿਤਾਬ ਹੁੰਦਾ ਵਿੱਚ ਦਾ ਇਹਦੇ। ਆਪਾਂ ਟੀ ਵੀ ਦੇ ਵਿੱਚ ਜ਼ਰੂਰ ਦੇਖਿਆ ਵਾ, ਫਿਲਮਾਂ 'ਚ ਦੇਖਦੇ ਹਾਂ, ਪਰ ਅੱਜ ਆਪਾਂ ਇਹ ਜੈੱਟ ਨੂੰ ਕੋਲੋਂ ਦੇਖ ਰਹੇ ਹਾਂ। ਉਹ ਪਿੱਛੇ ਤੱਕ ਦਿਖਾਈ ਦਿੰਦਾ ਅਤੇ ਆਹ ਹਿਸਾਬ ਕਿਤਾਬ ਆ ਨਾ। ਹੁਣ ਚੱਲਦੇ ਹਾਂ ਆਪਾਂ ਅੱਗੇ। ਆਹ ਜਿਹੜਾ ਆਪਾਂ ਦੇਖ ਰਹੇ ਹਾਂ ਆਪਣੇ ਸਾਹਮਣੇ ਖੜ੍ਹਾ ਆ, ਇਹ ਹੈਗਾ ਜੀ ਏਅਰ ਫੋਰਸ ਵਾਲਿਆਂ ਦਾ ਲੜਾਕੂ ਜਹਾਜ਼ ਆ। ਆਹ ਜਿਵੇਂ ਇੱਥੋਂ ਲਾਂਚਰ ਆਪਦੇ ਰੋਕਟ ਲਾਂਚਰ ਹੁੰਦੇ ਆ, ਉਹ ਛੱਡਦੇ ਹੁੰਦੇ ਆ। ਨਾਲ ਲਿਖਿਆ ਵੀ ਹੋਇਆ ਇਹਨਾਂ ਨੇ ਕੀ ਹਿਸਾਬ ਕਿਤਾਬ ਹੈ ਇਹਦਾ। ਅਤੇ ਲਾਂਚਰ ਜਿਹੜੇ ਵਿੱਚੋਂ ਨਿਕਲਦੇ ਆ ਉਹ ਆਹ ਸਾਈਡਾਂ 'ਤੇ ਇਹਨਾਂ ਨੇ ਲਾ ਰੱਖੇ ਨੇ। ਆਹ ਚੀਜ਼ਾਂ ਇਹਦੇ ਵਿੱਚੋਂ ਨਿਕਲ ਕੇ ਇਹ ਆਪਦੇ ਟਾਰਗੇਟ 'ਤੇ ਪਹੁੰਚਦੀਆਂ ਨੇ। ਅਤੇ ਜਿਹੜੀਆਂ ਇਹਦੇ ਰਾਹੀਂ ਗੋਲੀਆਂ ਨਿਕਲਦੀਆਂ ਨੇ, ਆ ਜਿਵੇਂ ਸਾਹਮਣੇ ਆਹ ਲਾਇਆ ਹੋਇਆ ਸ਼ੂਟ ਕਰਨ ਵਾਲਾ, ਗੋਲੀਆਂ ਨਿਕਲਦੀਆਂ ਇਹਦੇ ਵਿੱਚੋਂ, ਅਤੇ ਉਹ ਆਹ ਚੀਜ਼ ਹੁੰਦੀ ਆ।
ਸਾਰੀ ਇਨਫੋਰਮੇਸ਼ਨ ਗੰਨ ਬਾਰੇ ਇੱਥੇ ਲਿਖੀ ਹੋਈ ਆ। ਆਪਾਂ ਜ਼ੂਮ ਥੋੜ੍ਹਾ ਜਿਹਾ ਕਰ ਲੈਂਦੇ ਹਾਂ ਤੇ ਆਹ ਲਓ ਜੀ, ਇੱਕ ਹਜ਼ਾਰ ਰਾਊਂਡਸ ਪਰ ਮਿੰਟ ਦੇ ਵਿੱਚੋਂ ਇਹ ਕੱਢਦਾ ਆ ਤੇ ਇੱਕ ਹਜ਼ਾਰ ਰਾਊਂਡ ਤੁਸੀਂ ਦੇਖ ਲਓ ਵੀ ਕੀ ਬਣਾਉਂਦਾ ਹੋਊਗਾ ਇਹ। ਚਲੋ ਇਹਦੇ ਮਾੜਾ ਜਿਹਾ ਕੋਲੋਂ ਆਪਾਂ ਅੰਦਰ ਜਾ ਕੇ ਦੇਖ ਕੇ ਆਉਂਦੇ ਹਾਂ। ਆਓ ਚੱਲੀਏ, ਇਹਦੇ ਦੇਖੀਏ ਕੀ ਹੈਗਾ ਆ। ਸੇਮ ਉਹੀ ਚੀਜ਼ ਹੈ ਕਿ ਜਿਹੜਾ ਪਾਇਲਟ ਆ ਇੱਕੋ ਹੀ ਜਗ੍ਹਾ ਹੁੰਦੀ ਆ ਤੇ ਉਹ ਵੀ ਪੂਰੀ ਪੂਰੀ ਜਗ੍ਹਾ ਦੇਖੋ। ਤੇ ਉਹ ਪਿੱਛੇ ਤੱਕ ਦਿਖਾਈ ਦਿੰਦਾ। ਆਪਾਂ ਕਈ ਵਾਰੀ ਡਰ ਜਾਂਦੇ ਹਾਂ ਆਪਾਂ ਗੱਡੀ ਚਲਾਉਣ ਤੋਂ ਵੀ, ਵੱਡੀਆਂ ਗੱਡੀਆਂ ਨੂੰ ਹੱਥ ਨਹੀਂ ਪਾਉਂਦੇ ਹੈਗੇ, ਤੇ ਬੰਦਾ ਦੇਖੋ ਵੀ ਇੱਕ ਪਾਇਲਟ ਜਿਹਨੂੰ ਆਸੇ-ਪਾਸੇ ਕੁਛ ਦਿਖਦਾ ਹੀ ਨਹੀਂ ਹੈਗਾ, ਕਿਵੇਂ ਹੈਂਡਲ ਕਰਦਾ ਹੋਊਗਾ ਨਾ। ਕੋਲੋਂ ਆ ਕੇ ਚੀਜ਼ਾਂ ਪਤਾ ਲੱਗਦੀਆਂ ਆਪਾਂ ਨੂੰ। ਇਹ ਬਹੁਤ ਵੱਡੀ ਚੀਜ਼ ਹੈ ਜੀ ਇਹ। ਆਰਮੀ ਵਾਲੀਆਂ ਜੀਪਾਂ ਖੜ੍ਹੀਆਂ ਇੱਥੇ, ਇੱਕ ਜਹਾਜ਼ ਆ ਖੜ੍ਹਾ ਆ ਇੱਧਰ, ਏਅਰਕ੍ਰਾਫਟ। ਇਹ ਵੀ ਪ੍ਰੈਕਟਿਸ ਵਾਲਾ ਹੀ ਆ, ਜਿਹੜਾ ਨੋਰਮਲ ਉੱਡਦੇ ਆ ਨਾ ਇੱਥੇ ਦਿਖਾਈ ਦਿੰਦੇ ਆ, ਇਹ ਉਹੀ ਨੇ। ਪਿੱਛੇ ਜਹਾਜ਼ਾਂ ਦੇ ਇੰਜਣ ਵੀ ਪਏ ਆ। ਸਾਰੇ ਪੁਰਾਣੇ ਪਾਇਲਟ ਆ ਜਿਹੜੇ ਰਹਿ ਚੁੱਕੇ ਉਹਨਾਂ ਦੇ ਇਹਨਾਂ ਨੇ ਤੇ ਤਸਵੀਰਕਾਰੀਆਂ ਲਾਈਆਂ ਹੋਈਆਂ ਨੇ ਪੂਰੀਆਂ। ਜਿਹੜੇ ਜਹਾਜ਼ ਨੇ ਉਹਨਾਂ ਦੇ ਕੁਛ ਮਾਡਲ ਲਾਏ ਹੋਏ ਆ ਇੱਥੇ। ਉੱਪਰ ਤੱਕ ਜਹਾਜ਼ ਟੰਗ ਰੱਖਿਆ ਦੇਖ ਲਾ। ਤੇ ਇੱਕ ਚੀਜ਼ ਹੋਰ ਆ,
ਨਾਰਮਲੀ ਆਪਾਂ ਜਿਹੜੇ ਜਹਾਜ਼ ਉੱਡਦੇ ਦੇਖਦੇ ਆ ਨਾ, ਉਹ ਐਂ ਲੱਗਦਾ ਹੁੰਦਾ ਉਹਨਾਂ ਦੇ ਫਰ ਬਹੁਤ ਛੋਟੇ ਆ, ਪਰ ਛੋਟੇ ਛੋਟੇ ਕੁਛ ਨਹੀਂ ਹੁੰਦੇ। ਆਪਾਂ ਕੋਲੇ ਆ ਕੇ ਦੇਖਿਆ, ਬਹੁਤ ਵੱਡੇ ਹੁੰਦੇ ਆ। ਘੱਟੋ ਘੱਟ ਨਹੀਂ ਤਾਂ ਜਿਹੜੇ ਸਾਹਮਣੇ ਆ ਤਿੰਨ ਚਾਰ ਫੁੱਟ ਦਾ ਆ।
ਜਿਵੇਂ ਇੱਥੇ ਇੱਕ ਆ ਵੀ ਇੱਕ ਟਰਬੋ ਜੈਟ ਇੰਜਣ ਪਿਆ ਆ, ਤੇ ਇੰਜਣ ਤੁਸੀਂ ਦੇਖ ਸਕਦੇ ਹੋ ਘੱਟੋ ਘੱਟ ਨਹੀਂ ਤਾਂ ਇਹ ਹੈਗਾ ਆ ਇਹ ਕੋਈ ਅੱਠ ਨੌ ਫੁੱਟ ਦੇ ਕਰੀਬ ਆ। ਤੇ ਆਹ ਜਿਹੜੇ ਇਹਦੇ ਸਾਈਡਾਂ ਵਾਲੇ ਫਰ ਨੇ, ਇਹ ਵੀ ਘੱਟੋ ਘੱਟ ਨਹੀਂ ਤਾਂ ਇਹ ਛੇ ਕੁ ਫੁੱਟ ਦੇ ਤਾਂ ਹੋਣਗੇ। ਤੇ ਦੂਰੋਂ ਲੱਗਦਾ ਹੁੰਦਾ ਆਪਾਂ ਨੂੰ ਵੀ ਬਹੁਤ ਛੋਟਾ ਆ ਕੰਮ, ਨਹੀਂ ਛੋਟਾ ਨਹੀਂ ਆ, ਕੋਲੋਂ ਆ ਕੇ ਪਤਾ ਲੱਗਿਆ ਆਪਾਂ ਨੂੰ ਵੀ ਬਹੁਤ ਤਕੜੀ ਚੀਜ਼ ਹੈ ਨਾ, ਬਹੁਤ ਵੱਡੀ ਚੀਜ਼ ਆ ਇਹ।
ਇੱਕ ਚੀਜ਼ ਹੋਰ ਇੱਦੂ ਅੱਗੇ, ਇਸ ਤੋਂ ਅੱਗੇ ਆਪਣੇ ਇੱਕ ਆਹ ਪੌੜੀਆਂ ਬਣੀਆਂ ਹੋਈਆਂ ਉੱਪਰ ਨੂੰ ਜਾਂਦੀਆਂ ਨੇ। ਮੇਬੀ ਇਹ ਵੀ ਕੋਈ ਜਹਾਜ਼ ਹੋਊਗਾ ਉੱਪਰ, ਜਿਵੇਂ ਆਹ ਜੈਟ ਖੜ੍ਹੇ ਨੇ, ਜੈਟ ਦੀ ਤਰ੍ਹਾਂ ਇੱਕ ਮਾਡਲ ਬਣਾਇਆ ਹੋਇਆ। ਆਪਾਂ ਉਹ ਵੀ ਚੱਲ ਕੇ ਦੇਖਦੇ ਹਾਂ, ਕਿਉਂਕਿ ਉਹ ਸਾਹਮਣੇ ਇੱਕ ਗੰਨ ਦਿਖਾਈ ਦੇ ਰਹੀ ਹੈ ਉਹਦੇ ਵਿੱਚ, ਉਹਦੇ ਵਿੱਚ ਜਾ ਕੇ ਪਤਾ ਲੱਗੂਗਾ ਆਪਾਂ ਨੂੰ। ਚੱਲੀਏ ਤੇ ਦੇਖੀਏ ਚੱਲ ਕੇ ਕੀ ਹਿਸਾਬ ਕਿਤਾਬ। ਜਿਹੜਾ ਆਪਾਂ ਥੱਲਿਓਂ ਆਹ ਮਾਡਲ ਦੇਖਿਆ ਸੀ, ਹੁਣ ਆਪਾਂ ਇਹਦੇ ਵਿੱਚ ਜਾ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈਗਾ ਆ। ਆਪਾਂ ਮਾਡਲ ਜਿਹੜਾ ਥੱਲਿਓਂ ਖੜ੍ਹ ਕੇ ਦੇਖਿਆ ਸੀ, ਆਪਾਂ ਆ ਗਏ ਹਾਂ ਉੱਧਰ ਨੂੰ। ਚਲੋ ਦੇਖੀਏ। ਪਿੱਛੇ ਹੈ ਜੀ ਆਹ, ਆਪਾਂ ਜਹਾਜ਼ ਦੇ ਅੰਦਰ ਜਾਵਾਂਗੇ, ਅੰਦਰੋਂ ਕਿੱਦਾਂ ਦਾ ਹੁੰਦਾ ਉਹ ਜਾ ਕੇ ਆਪਾਂ ਹੁਣ ਦੇਖ ਕੇ ਆਉਂਦੇ। ਇਹਦੇ ਅੰਦਰ ਆ ਕੇ ਪਹਿਲਾਂ ਹੀ ਆਪਾਂ ਨੂੰ ਆਹ ਗੰਨ ਮਿਲਦੀ ਆ। ਆਪਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਕਿ ਉਹ ਸ਼ੂਟ ਕਰਦੇ ਆ, ਗੰਨ ਚਲਾਉਂਦੇ ਉੱਪਰੋਂ ਖੜ੍ਹ ਕੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਇੱਕ ਛੋਟੀ ਜਿਹੀ ਖਿੜਕੀ ਆ ਖੜ੍ਹਨ ਨੂੰ, ਜਿੱਥੇ ਪੂਰਾ ਪੂਰਾ ਬੰਦਾ ਸਿੱਧਾ ਹੋ ਕੇ ਵੀ ਪ੍ਰੋਪਰ ਨਹੀਂ ਖੜ੍ਹ ਸਕਦਾ ਇਹਦੇ ਵਿੱਚ, ਹੈ ਨਾ, ਉਹ ਚੀਜ਼ ਆ। ਆਹ ਜਿਵੇਂ ਬੈਗ ਪਏ ਆ, ਇੰਨੀ ਕੁ ਜਗ੍ਹਾ ਹੈ ਬਸ ਬੈਗ ਵਾਸਤੇ ਵੀ, ਸਮਾਨ ਟੰਗਿਆ ਹੋਇਆ ਨਾ। ਅਤੇ ਆਹ ਭਾਈ ਸਾਹਿਬ ਬੈਠੇ ਆ ਇੱਥੇ। ਇਹ ਜਿਵੇਂ ਇਹ ਪੁਰਾਣਾ ਮਾਡਲ ਆ, ਜਿਵੇਂ ਪਹਿਲਾਂ ਇੱਥੇ ਉਹਨਾਂ ਨੂੰ ਸਿਗਨਲ ਮਿਲਦੇ ਹੁੰਦੇ ਸੀ, ਇਨਫੋਰਮੇਸ਼ਨ ਮਿਲਦੀ ਹੁੰਦੀ ਆ, ਟਰਾਂਸਮੀਟਰ ਪਿਆ ਇਹਨਾਂ ਦਾ, ਅਤੇ ਉਹ ਸਾਰੀ ਚੀਜ਼ ਇੱਥੇ ਨੋਟ ਕਰ ਰਿਹਾ ਆ, ਉਹ ਚੀਜ਼ ਬਣਾ ਰੱਖੀ ਆ। ਅਤੇ ਉਸ ਤੋਂ ਅੱਗੇ ਆਹ ਪਏ ਆ ਜੀ ਉਹ ਲਾਂਚਰ, ਜਿਹੜੀਆਂ ਕੀ ਕਹਿੰਦੇ ਹੁੰਦੇ ਰੋਕਟ ਹੁੰਦੇ ਆ, ਗੋਲਾ ਬਰੂਦ ਜਿਹੜਾ ਸੁੱਟਦੇ ਆ, ਉਹ ਆਹ ਸਿਸਟਮ ਹੁੰਦਾ ਨਾ, ਇੱਥੋਂ ਜਾਂਦਾ ਆ ਸਾਰਾ ਆਪਦੇ ਨਿਸ਼ਾਨੇ 'ਤੇ ਉਹ ਜਦੋਂ ਲਾਉਂਦੇ ਆ। ਅਤੇ ਆਹ ਹੈਗਾ ਜੀ ਇਹਨਾਂ ਦਾ ਕੈਬਨ, ਜਿੱਥੇ ਪਾਇਲਟ ਬੈਠਦਾ ਆ, ਨਾਲ ਇਹਦੇ ਕੋ ਪਾਇਲਟ ਹੁੰਦਾ ਆ, ਜਾਂ ਦੋ ਜਣੇ ਇਹਨੂੰ ਚਲਾਉਂਦੇ ਆ। ਅਤੇ ਆਹ ਨਾਲ ਇੱਕ ਸਿਲੰਡਰ ਰੱਖੇ ਹੋਏ ਆ, ਇਹ ਆਕਸੀਜਨ ਸਿਲੰਡਰ ਜਿਹੜੇ ਪਏ ਨੇ ਇਹਨਾਂ ਦੇ। ਅਤੇ ਅੰਦਰਲਾ ਸਾਰਾ ਢਾਂਚਾ ਵਾਂਚਾ ਕੁਛ ਇੱਦਾਂ ਦਾ ਆ। ਆਹ ਜਿਹੜਾ ਮੂਹਰੇ ਇਹਨਾਂ ਦੇ ਚਲਾਉਣ ਵਾਲਾ ਜਿੰਨਾ ਵੀ ਸਿਸਟਮ ਲੱਗਿਆ ਹੋਇਆ, ਉਹਦੀ ਸਾਰੀ ਇਨਫੋਰਮੇਸ਼ਨ ਇਹਨਾਂ ਨੇ ਸਾਈਡ 'ਤੇ ਇੱਕ ਬੋਰਡ ਲਾਇਆ, ਉਹਦੇ ਉੱਤੇ ਦਿੱਤੀ ਹੋਈ ਆ ਵੀ ਕਿਹੜੀ ਚੀਜ਼ ਕੀ ਹੈ ਅਤੇ ਕੀ ਕੰਮ ਕਰਦੀ ਆ। ਜਿਵੇਂ ਇਹਨਾਂ ਨੇ ਨੰਬਰ ਵਾਈਜ਼ ਸਾਰਾ ਸਿਸਟਮ ਲਾਇਆ ਹੋਇਆ ਇੱਥੇ, ਆਹ ਲਿਖਿਆ ਹੋਇਆ ਕਿਹੜੀ ਚੀਜ਼, ਕਿਹੜਾ ਮੀਟਰ ਕੀ ਆ, ਕੀ ਉਹਦਾ ਨਾਂ ਆ, ਕਾਹਦੇ ਵਾਸਤੇ ਆ। ਬੜੇ ਲੋਕੀ ਆਉਂਦੇ ਆ ਇੱਥੇ ਦੇਖਣ ਵਾਸਤੇ, ਅਤੇ ਜਿਹਨੂੰ ਮੌਕਾ ਮਿਲੇ ਤਾਂ ਉਹ ਜ਼ਰੂਰ ਆ ਕੇ ਦੇਖੇ। ਬਹੁਤ ਨੇੜਿਓਂ ਆਪਾਂ ਨਾ ਆਰਮੀ ਦੇ ਖੜ੍ਹੇ ਜਹਾਜ਼ਾਂ ਨੂੰ ਆਪਾਂ ਦੇਖ ਸਕਦੇ ਇੱਥੇ, ਅਤੇ ਨੋਰਮਲ ਜਿਹੜੇ ਜਹਾਜ਼ ਉੱਡਦੇ ਆ ਉਹਨਾਂ ਨੂੰ ਬੜਾ ਆਪਾਂ ਕੋਲੋਂ ਹੋ ਕੇ ਦੇਖ ਸਕਦੇ ਆ ਨਾ ਵੀ ਕੀ ਸਿਸਟਮ ਹੁੰਦਾ, ਕਿੱਦਾਂ ਦੇ ਹੁੰਦੇ ਆ। ਬਹੁਤ ਸੋਹਣੀ ਗੱਲਬਾਤ ਬਣਾਈ ਹੈ ਇਹਨਾਂ ਨੇ।
ਤੇ ਹਰ ਇੱਕ ਚੀਜ਼ ਦੀ ਜਿਹੜੀ ਹਰ ਇੱਕ ਚੀਜ਼ ਦੀ ਜਿਹੜੀ ਇਹਨਾਂ ਨੇ ਜਾਣਕਾਰੀ ਆ, ਉਹ ਨਾਲ ਦੀ ਨਾਲ ਜ਼ਰੂਰ ਇਹਨਾਂ ਨੇ ਇੱਥੇ ਮੈਂਸ਼ਨ ਕੀਤੀ ਹੋਈ ਆ ਮਾਡਲ ਬਣਾ ਕੇ। ਪਰ ਇਹ ਕੋਈ ਵੀ ਚੀਜ਼ ਆਰਟੀਫਿਸ਼ੀਅਲ ਨਹੀਂ ਆ, ਇਹ ਬਿਲਕੁਲ ਓਰੀਜਨਲ ਨਹੀਂ, ਪੁਰਾਣੀਆਂ ਚੀਜ਼ਾਂ ਨੇ, ਪਰ ਹੈ ਓਰੀਜਨਲ ਹੀ ਆ। ਆ ਜਾਓ ਆਪਾਂ ਅੱਗੇ ਇੱਕ ਹੋਰ ਮਾਡਲ ਵੀ ਪਿਆ ਆ, ਆਪਾਂ ਉਹ ਵੀ ਦੇਖਦੇ ਆ ਵੀ ਉਹ ਹੈ ਕੀ ਚੀਜ਼। ਜਿਵੇਂ ਕਿ ਇੱਕ ਮਾਡਲ ਆ ਆ, ਆਪਾਂ ਇਹਦੇ ਅੰਦਰ ਚੱਲ ਕੇ ਦੇਖਦੇ ਆ। ਦੇਖੋ, ਆਪਾਂ ਇਹਦੇ ਪ੍ਰੋਪਰ ਅੰਦਰ ਖੜੇ ਵੀ ਨਹੀਂ ਹੋ ਸਕਦੇ। ਤੇ ਸੋਚੋ ਕਿ ਇੱਕ ਬੰਦੇ ਨੂੰ ਇਹਦੇ ਵਿੱਚ ਗੋਲੀਆਂ ਵੀ ਚਲਾਉਣੀਆਂ ਨੇ। ਆਹ ਗੰਨ ਲਾ ਰੱਖੀ ਹੈ, ਗੰਨ ਬਾਹਰ ਪਈ, ਉਹ ਬਾਅਦ ਚ ਦਿਖਾਣੇ ਜਾਂਦੇ ਹੋਏ ਵੀ ਆਹ ਕਿਹੜੀ ਗੰਨ ਆ, ਕਿਹੜੀ ਇਹ ਯੂਜ਼ ਕਰਦੇ ਆ, ਸਾਰਾ ਕੁਝ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ। ਤੇ ਇਹਦੇ ਵਿੱਚ ਦੀ ਲਾ ਦੋਨੇ ਸਾਈਡਾਂ ਤੇ ਸੇਮ ਨੇ, ਇਹਦੇ ਵਿੱਚ ਦੀ ਆਪਾਂ ਲੰਘ ਕੇ ਅੱਗੇ ਜਾਣਾ। ਆਹ ਦੇਖੋ, ਆਹ ਜਾਓ ਅੱਗੇ। ਆਹ ਇੱਥੇ ਜਿਹੜਾ ਸਿਸਟਮ ਲਾਇਆ ਇਹ ਰੈਸਟ ਕਰਨ ਵਾਸਤੇ। ਇਹਦੇ ਵਿੱਚ ਖਾਣਾ ਪੀਣਾ ਦੇਖੋ, ਇੱਧਰ ਰੈਸਟ ਕਰਨ ਵਾਸਤੇ ਆਹ ਟੇਬਲ ਲਾਏ ਹੋਏ ਆ ਨਾ ਖਾਣਾ ਪੀਣਾ ਵਾਸਤੇ। ਇੱਥੇ ਆਰਮੀ ਵਾਲੇ ਬਹਿ ਕੇ ਆਪਦਾ ਖਾ ਪੀ ਲੈਂਦੇ ਆ, ਵਿੱਚ ਹੀ ਨਾਲ ਹੀ ਆ ਸਿਸਟਮ। ਤੇ ਇੱਧਰ ਆ ਕਿਚਨ ਛੋਟੀ ਜਿਹੀ ਬਣਾ ਰੱਖੀ ਆ। ਤੇ ਆ ਜਾਓ ਫਿਰ ਅੱਗੇ, ਅੱਗੇ ਵੀ ਦੇਖ ਕੇ ਆਉਂਦੇ ਹਾਂ ਹੈ ਕੀ ਆ। ਤੇ ਸੋਚੋ ਇਹਦੇ ਵਿੱਚ ਦੀ ਹੋਈ ਆਪਾਂ ਲੰਘ ਕੇ ਜਾਣਾ ਤੇ ਲੜਨਾ ਵੀ ਇਹਦੇ ਨਾਲ, ਹੈ ਨਾ। ਤੇ ਨਾਰਮਲੀ ਵਿੱਚੋਂ ਦੀ ਲੰਘ ਕੇ ਜਾਣਾ ਕਿੰਨਾ ਔਖਾ, ਤੇ ਜਿਹੜੇ ਬੰਦੇ ਲੜਾਈ ਕਰਦੇ ਇਹਦੇ ਵਿੱਚ ਰਹਿ ਕੇ, ਉਹ ਕਿਵੇਂ ਕਰ ਲੈਂਦੇ ਆ ਸਾਰਾ ਕੁਝ। ਆ ਉਹੀ ਸਿਸਟਮ ਲੱਗਿਆ ਹੋਇਆ, ਜਿਹੜਾ ਟਰਾਂਸਮੀਟਰ ਲੱਗਿਆ ਹੋਇਆ ਜਿੱਥੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ। ਤੇ ਆਹ ਸਾਰੀ ਚੀਜ਼ ਬਣੀ ਹੋਈ ਹੈ, ਸਾਈਡਾਂ ਚੇਅਰ ਲਾਈ ਹੋਈ ਹੈ। ਤੇ ਇਹਨੂੰ ਚਲਾਉਣ ਦੇ ਲਈ ਮੈਂ ਅੱਗੇ ਆ ਗਿਆ ਸੀਗਾ, ਤੇ ਅੱਗੇ ਆ ਕੇ ਇੱਕ ਮਿੰਟ ਦਿਖਾ ਦਈਏ। ਤੁਸੀਂ ਹੁਣ ਦੇਖੋ, ਆਹ ਪੂਰੀ ਪੂਰੀ ਜਗ੍ਹਾ ਆ, ਜਿੱਥੇ ਮੈਂ ਬੈਠਾ ਆ, ਇੱਕ ਸੀਟ ਆ ਆ ਤੇ ਇੱਕ ਤੇ ਮੈਂ ਬੈਠਾ ਇਹਦੇ ਬਿਲਕੁਲ ਨਾਲ, ਹਨਾ। ਤੇ ਦੇਖਣ ਲਈ ਬਸ ਇੰਨਾ ਕੀ ਆ ਸਿਸਟਮ ਜਿਹਾ, ਜਿੱਥੇ ਚਾਰ ਚੁਫੇਰੇ ਦਿਖਦਾ ਆ। ਆ ਜਿਹੜਾ ਬ੍ਰੇਕ ਰੇਸ ਜੋ ਵੀ ਆ, ਇਹ ਲੱਗਦਾ ਤਾਂ ਬਹੁਤ ਈਜ਼ੀ ਆ ਵੀ ਕਾਰ ਦੀ ਤਰ੍ਹਾਂ ਆ ਕਿ ਟਰੱਕ ਦੀ ਤਰ੍ਹਾਂ ਆ, ਪਰ ਨਹੀਂ ਬਈ, ਇਹਦੇ ਵਿੱਚ ਬੈਠ ਕੇ ਪਤਾ ਲੱਗਦਾ ਵੀ ਕਿੰਨੀ ਔਖੀ ਉਹਨਾਂ ਦੀ ਜ਼ਿੰਦਗੀ ਹੁੰਦੀ ਆ ਤੇ ਕਿਵੇਂ ਉਹ ਮੈਨੇਜ ਕਰਦੇ ਆ। ਤੇ ਹੁਣ ਆਪਾਂ ਚੱਲੀਏ ਅੱਗੇ, ਹੋਰ ਵੀ ਦੇਖਦੇ ਚੱਲ ਕੇ ਵੀ ਹੋਰ ਕੀ ਕੁਛ ਹੈਗਾ ਆ। ਆਪਾਂ ਇਹਦੇ ਵਿੱਚ ਇੱਥੇ ਬੈਠੇ ਸੀਗੇ ਹੁਣ ਆਹ ਸੀਟ ਦੇ ਉੱਤੇ, ਹਨਾ, ਤੇ ਆਹ ਸਾਰੀ ਚੀਜ਼ ਦਿਖਾਈ ਸੀਗੀ। ਤੇ ਇੱਥੋਂ ਮੈਂ ਬਾਹਰ ਨਿਕਲ ਕੇ ਇੱਕ ਵਾਰੀ ਫੇਰ ਇਹਨੂੰ ਮੈਂ ਦਿਖਾ ਰਿਹਾ ਵੀ ਇੱਥੋਂ ਮੈਂ ਵੜਿਆ ਸੀ, ਇੰਨੀ ਕੁ ਜਗ੍ਹਾ ਦੇ ਵਿੱਚ ਦੀ ਲੰਘ ਕੇ ਗਿਆ ਸੀ। ਚਲੋ ਚੱਲੀਏ ਆਪਾਂ ਬਾਹਰ ਜਾ ਕੇ ਦੇਖਦੇ ਹਾਂ ਹੋਰ ਕੀ ਹਿਸਾਬ ਆ। ਇੱਧਰੋਂ ਦੀ ਆਪਾਂ ਆਏ ਸੀਗੇ ਤੇ ਇੱਥੋਂ ਦੀ ਆਪਾਂ ਹੁਣ ਬਾਹਰ ਨਿਕਲਾਂਗੇ। ਜਿਹੜੀ ਗੰਨ ਆਪਾਂ ਅੰਦਰ ਦੇਖ ਕੇ ਆਏ ਸੀ, ਇਹ ਜਿਹੜੀ ਆਹ ਲੱਗੀ ਹੋਈ ਆ ਸਾਹਮਣੇ, ਤੇ ਇੱਧਰ ਦੀ ਆਪਾਂ ਨੂੰ ਥੋੜ੍ਹੀ ਜਿਹੀ ਨਿਕਲੀ ਦਿਖਾਈ ਦਿੰਦੀ ਆ ਬਾਹਰ, ਤੇ ਆਹ ਵਾਲੀ ਹੈ ਨਾ, ਉਹਦੀ ਇਨਫੋਰਮੇਸ਼ਨ ਇਹਨਾਂ ਨੇ ਇੱਥੇ ਲਾਈ ਹੋਈ ਆ। ਆਹ ਪਈ ਆ ਜੀ ਸਾਹਮਣੇ ਉਹ, ਆਹ ਗੋਲੀਆਂ ਵਗੈਰਾ ਜੋ ਵੀ ਆ ਉਵੇਂ ਇਹਨਾਂ ਨੇ ਪੂਰੀਆਂ ਫਿੱਟ ਕੀਤੀਆਂ ਹੋਈਆਂ। ਤੇ ਆਹ ਆਪਾਂ ਦੇਖ ਆਏ ਸੀਗੇ ਜਿਹੜੀ ਸਾਹਮਣੇ ਲੱਗੀ, ਇਹ ਪਹਿਲਾਂ ਆਪਾਂ ਅੰਦਰ ਦੀ ਦੇਖ ਕੇ ਆਏ ਆ। ਹੁਣ ਆਪਾਂ ਥੱਲੇ ਉਤਰਾਂਗੇ ਇੱਥੋਂ ਤੇ ਅਗਲੀ ਗੱਲਬਾਤ ਜਾ ਕੇ ਦੇਖਦੇ ਹਾਂ।
ਆਪਾਂ ਜਿਹੜੇ ਮਿਊਜ਼ੀਅਮ ਦੀ ਅੱਜ ਗੱਲ ਕਰ ਰਹੇ ਹਾਂ, ਕਲਾਸਿਕ ਫਲਾਇਰ ਮਿਊਜ਼ੀਅਮ, ਇਸ ਅਜਾਇਬ ਘਰ ਦੀ ਜਿਹੜੀ ਸ਼ੁਰੂਆਤ ਆ ਉਹ ਦੋ ਹਜ਼ਾਰ ਵਿੱਚ ਕੀਤੀ ਗਈ ਸੀ। ਜਿਹੜੇ ਉੱਥੋਂ ਦੇ ਲੋਕਲ ਬਿਜ਼ਨਸਮੈਨ ਸੀਗੇ, ਉਹ ਹਵਾਬਾਜ਼ੀ ਦੇ ਸ਼ੌਕੀਨ ਵੀ ਸੀ, ਮਤਲਬ ਜਹਾਜ਼ ਜਹੂਜ ਵਗੈਰਾ ਚਲਾਉਣ ਦੇ ਸ਼ੌਕੀਨ ਸੀ। ਉਹਨਾਂ ਨੇ ਇਸ ਦੀ ਸ਼ੁਰੂਆਤ ਕੀਤੀ ਸੀਗੀ ਅਤੇ ਬਾਅਦ ਦੇ ਵਿੱਚ ਇਹ ਜਿਹੜਾ ਮਿਊਜ਼ੀਅਮ ਆ, ਅਜਾਇਬ ਘਰ ਜਿਹਨੂੰ ਕਹਿ ਦਿੰਦੇ ਆਪਾਂ, ਇਹ ਆਫੀਸ਼ੀਅਲੀ ਤੌਰ 'ਤੇ ਜਿਹੜਾ ਖੋਲ੍ਹਿਆ ਗਿਆ ਸੀਗਾ ਸ਼ਨੀਵਾਰ ਅਠਾਈ ਮਈ ਦੋ ਹਜ਼ਾਰ ਪੰਜ ਨੂੰ ਏਅਰ ਡਿਸਪਲੇ 'ਤੇ ਫਲਾਈ ਪਾਸਟ ਨਾਲ ਖੋਲ੍ਹਿਆ ਗਿਆ ਸੀ। ਇਹਦੀਆਂ ਕੁਛ ਮੋਟੀ ਮੋਟੀਆਂ ਜਾਣਕਾਰੀਆਂ ਨੇ ਇੱਥੋਂ ਦੀਆਂ, ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਦੇਖੋ ਕਿੱਡੀ ਚੀਜ਼ ਬਣਾਈ ਹੋਈ ਹੈ ਨਾ, ਹੈ ਪੁਰਾਣੀ ਆ ਪਰ ਇਹਨਾਂ ਨੇ ਬੜੀ ਸਾਂਭ ਕੇ ਰੱਖੀ ਹੋਈ ਹੈ ਚੀਜ਼ ਉਹ।
ਜਿਵੇਂ ਕਿ ਸਾਹਮਣੇ ਆਪਣੇ ਇਹ ਇੱਕ ਲਿਖ ਕੇ ਲਾਇਆ ਹੋਇਆ ਇਹਨਾਂ ਨੇ, ਕਾਈ ਮਾਈ ਏਅਰ ਐਕਸੀਡੈਂਟ ਮੈਮੋਰੀਅਲ।
ਇਹਦੇ ਅੰਦਰ ਜਾ ਕੇ ਆਪਾਂ ਜਦੋਂ ਦੇਖਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਕਿ ਇਹ ਪਲੇਨ ਜਿਹੜਾ ਸੀਗਾ ਉਹ ਕ੍ਰੈਸ਼ ਹੋ ਗਿਆ ਸੀ। ਉਹ ਜਹਾਜ਼ ਸੀਗਾ ਫਲਾਈਟ ਚਾਰ ਸੌ ਇਕਤਾਲੀ, New Zealand national Airways corporation ਦਾ ਉਹ ਜਹਾਜ਼ ਸੀਗਾ ਜਿਹੜਾ ਕ੍ਰੈਸ਼ ਹੋ ਗਿਆ ਸੀ। ਉਸ ਕ੍ਰੈਸ਼ ਹੋਏ ਜਹਾਜ਼ ਦੀਆਂ ਇਹਨਾਂ ਨੇ ਫੋਟੋਆਂ ਇੱਥੇ ਲਗਾ ਕੇ ਰੱਖੀਆਂ ਹੋਈਆਂ ਅਤੇ ਉਹਦਾ ਇੰਜਣ ਵਗੈਰਾ ਜਿਹੜਾ ਉਹ ਸਾਰਾ ਕੁਛ ਇੱਥੇ ਹੀ ਪਿਆ ਆ ਅਤੇ ਸਾਹਮਣੇ ਐਲ ਸੀ ਡੀ ਦੇ ਵਿੱਚ ਸਾਰੀ ਇਹ ਡਿਟੇਲ ਦਿੰਦੇ ਆ ਅਤੇ ਸਾਰੀਆਂ ਫੋਟੋਆਂ ਅਤੇ ਉਹ ਵੀਡੀਓ ਜਿਹੜੀਆਂ ਹੈਗੀਆਂ ਨੇ ਉਹ ਦਿਖਾਉਂਦੇ ਆ ਨਾ। ਅਤੇ ਫਲਾਈਟ ਜਿਹੜੀ ਚਾਰ ਸੌ ਇਕਤਾਲੀ ਸੀ, ਇਹ ਤਿੰਨ ਜੁਲਾਈ ਉੱਨੀ ਸੌ ਤਰੇਹਠ ਨੂੰ ਇਹ ਜਿਹੜਾ ਸੀਗਾ ਹਾਦਸਾ ਹੋਇਆ ਸੀ, ਜਿਹਦੇ ਵਿੱਚ ਵੀਹ ਪੈਸੇਂਜਰ ਅਤੇ ਜਹਾਜ਼ ਦੇ ਜਿਹੜੇ ਤਿੰਨ ਕਰਿਊ ਮੈਂਬਰ ਸੀਗੇ ਉਹਨਾਂ ਦੀ ਡੈਥ ਹੋ ਗਈ ਸੀ, ਮਰ ਗਏ ਸੀਗੇ ਉਹ। ਅਤੇ ਬਾਕੀ ਸਾਰੀ ਡਿਟੇਲ ਇੱਥੇ ਦਿੱਤੀ ਹੋਈ ਆ, ਲਿਖਿਆ ਹੋਇਆ ਆ।
ਹੁਣ ਚੱਲੀਏ ਅੱਗੇ ਅਤੇ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਕੀ ਹੋਰ ਆਪਾਂ ਨੂੰ ਦੇਖਣ ਨੂੰ ਮਿਲੂਗਾ। ਕੁਛ ਜੈਟ ਇਹਨਾਂ ਨੇ ਇੱਧਰ ਵੀ ਲਾ ਰੱਖਿਆ ਆਪਣੇ ਸਾਹਮਣੇ, ਜਿੰਨੇ ਵੀ ਖੜ੍ਹੇ ਆ, ਇੱਕ ਆਹ ਖੜ੍ਹਾ ਆ, ਉਹ ਪਿੱਛੇ ਵਾਲਾ ਜਿਹੜਾ ਇਹ ਆਹ ਆ, ਇਹ ਆਪਾਂ ਦੇਖ ਆਏ ਸੀਗੇ। ਅਤੇ ਆਹ ਦੂਰੋਂ ਆਪਾਂ ਜਿੰਨਾ ਵੀ ਆਪਾਂ ਦੇਖ ਰਹੇ ਹਾਂ, ਸਭ ਇੱਥੇ ਜਹਾਜ਼ ਪੁਰਾਣੇ ਮਾਡਲ ਇਹਨਾਂ ਕੋਲੇ ਖੜ੍ਹੇ ਨੇ। ਇਹ ਕੋਈ ਜਹਾਜ਼ ਨਹੀਂ, ਇਹ ਇੱਕ ਬੰਬ ਆ ਜਿਹਦਾ ਨਾਂ ਇਹਨਾਂ ਨੇ ਲਿਖਿਆ ਹੋਇਆ ਗ੍ਰੈਂਡ ਸਲੈਮ। ਇਹ ਘੱਟੋ ਘੱਟ ਨਹੀਂ ਤਾਂ ਛੱਬੀ ਫੁੱਟ ਇਹਨਾਂ ਨੇ ਇਹਦੀ ਹਾਈਟ ਦੱਸੀ ਆ, ਸਾਰੀ ਡਿਟੇਲ ਲਿਖੀ ਹੋਈ ਆ ਤੇ ਛੱਬੀ ਫੁੱਟ ਹੈ। ਤੁਸੀਂ ਮੇਰੇ ਹਿਸਾਬ ਨਾਲ ਦੇਖ ਸਕਦੇ ਹੋ ਕਿ ਮੇਰੀ ਹਾਈਟ ਛੇ ਫੁੱਟ ਦੇ ਤਕਰੀਬਨ ਹੈਗੀ ਆ ਤੇ ਮੇਰੇ ਤੋਂ ਕਿੰਨਾ ਉੱਚਾ ਹੋਊਗਾ। ਤੇ ਐਡਾ ਬੰਬ ਦੀ ਇੱਕ ਮਾਡਲ ਇਹਨਾਂ ਨੇ ਇੱਥੇ ਬਣਾ ਕੇ ਰੱਖਿਆ ਹੋਇਆ ਵਾ। ਤੇ ਇਹ ਵੀ ਜਦੋਂ ਇੱਥੇ ਲੜਾਈਆਂ ਹੋਈਆਂ ਨੇ ਉਦੋਂ ਇਹ ਯੂਜ਼ ਕੀਤਾ ਗਿਆ ਆ। ਤੁਸੀਂ ਦੇਖ ਸਕਦੇ ਹੋ ਕਿੱਡੀ ਤਗੜੀ ਚੀਜ਼ ਬਣਾ ਰੱਖੀ ਇਹਨਾਂ ਨੇ। ਤੇ ਦੂ ਇੱਥੋਂ ਆਪਾਂ ਚੱਲਾਂਗੇ। ਆਹ ਦੇਖੋ, ਆਹ ਬੰਦ ਵੀ ਹੁੰਦਾ ਵਾ, ਇੱਥੇ ਕੁ ਤੱਕ ਇਹ ਲੋਕ ਲੱਗੇ ਹੋਏ ਆ। ਫਾਈਟਰ ਪਲੇਨ ਜਿਹੜੇ ਹੁੰਦੇ ਆ ਕੁਛ ਅੰਦਰੋਂ ਇੱਦਾਂ ਦੇ ਦਿਖਾਈ ਦਿੰਦੇ। ਇਹ ਇਹਨਾਂ ਨੇ ਬਾਹਰ ਹੀ ਲਾ ਰੱਖਿਆ ਧੁੱਪ 'ਚ, ਤਾਂ ਕਰਕੇ ਪ੍ਰੋਪਰ ਦਿਖਾਈ ਦਿੰਦਾ। ਜਦੋਂ ਆਪਾਂ ਅੰਦਰੋਂ ਦੇਖਣ ਗਏ ਸੀਗੇ ਤੇ ਉੱਥੇ ਥੋੜ੍ਹਾ ਜਿਹਾ ਹਨੇਰਾ ਸੀ ਤੇ ਆਪਾਂ ਨੂੰ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ ਸੀਗਾ। ਇਹ ਆਹ ਸੀ, ਚੱਲ ਕੇ ਦੇਖਦੇ ਹਾਂ ਕਿ ਅੰਦਰੋਂ ਕਿੱਦਾਂ ਦਾ ਸੀਗਾ, ਕੀ ਸਿਸਟਮ ਸੀ। ਆਹ ਜੀ ਉਹ ਜਹਾਜ਼ ਜਿਹੜਾ ਖੜ੍ਹਾ ਆ ਤੇ ਆ ਚੱਕ ਵਿੱਚੋਂ ਜਿਹੜਾ ਹੈਗਾ ਸਿਸਟਮ ਉਹ ਇਦਾਂ ਦਾ ਆ। ਕਿੰਨੇ ਬੰਦੇ ਬਹਿੰਦੇ ਆ? ਇੱਕ, ਦੋ, ਤਿੰਨ, ਚਾਰ, ਪੰਜ ਤੇ ਇੱਕ ਛੇ, ਛੇ ਸੀਟਰ ਆ ਜੀ ਜਹਾਜ਼ ਇਹ। ਉਹ ਸਾਹਮਣੇ ਆਪਾਂ ਕੋਲੋਂ ਵੀ ਜਾਏ ਆਉਂਦੇ ਆ। ਆਹ ਲਓ ਜੀ, ਇੱਥੇ ਪਾਇਲਟ ਕੋ ਪਾਇਲਟ ਦੋਨੇ ਬਹਿ ਜਾਂਦੇ ਆ। ਤੇ ਇੱਕ ਪੁਰਾਣਾ ਮਾਡਲ ਇਹਨਾਂ ਕੋਲੇ ਖੜਾ ਆ। ਅੰਦਰੋਂ ਕੋਈ ਸਿਸਟਮ ਇਦਾਂ ਦਾ ਆ। ਸੋਹਣੀ ਗੱਲਬਾਤ ਹੈ ਕਿ ਇੱਕ ਪੁਰਾਣਾ ਮਾਡਲ ਹੋਣ ਦੇ ਬਾਵਜੂਦ ਵੀ ਇੰਨਾ ਘੈਂਟ ਆ। ਇਹਦਾ ਹੈ ਨਹੀਂ ਕੋਈ ਬਾਲੀ ਵਾਰਸ, ਨਹੀਂ ਤਾਂ ਇੱਥੋਂ ਆਪਾਂ ਚੱਲਦਾ ਵੀ ਦੇਖ ਲੈਣਾ ਸੀਗਾ ਕੋਲੋਂ ਖੜ ਕੇ। ਹੁਣ ਇਹ ਜਿਹੜਾ ਆਪਾਂ ਆਹ ਦੇਖ ਰਹੇ ਆ, ਆਹ ਫੈਂਸ ਲਾਈ ਹੋਈ ਹੈ ਇੱਥੇ, ਉਹਦੀ ਦੂਜੀ ਸਾਈਡ ਤੇ ਆ। ਇਹ ਬੱਚਿਆਂ ਦੇ ਲਈ ਇੱਥੇ ਬਣਾਇਆ ਹੋਇਆ, ਬੱਚੇ ਇੱਥੇ ਆ ਕੇ ਖੇਡ ਸਕਦੇ ਆ, ਬੱਚਿਆਂ ਲਈ ਆ। ਤੇ ਬੱਚੇ ਇੱਥੇ ਆ ਕੇ ਫਨ ਵੀ ਕਰਦੇ ਆ। ਕਿਵੇਂ ਕਰਦੇ ਆ, ਉਹਦਾ ਤਰੀਕਾ ਕੁਛ ਐਵੇਂ ਦਾ ਆ। ਜਿਵੇਂ ਆਪਣੇ ਉੱਥੇ ਨਹੀਂ ਹੁੰਦੀਆਂ ਬੱਚੇ ਚਲਾਉਂਦੇ ਆ ਇੰਡੀਆ ਦੇ ਵਿੱਚ ਸਾਈਕਲੀਆਂ ਜੀਆਂ ਪਲਾਸਟਿਕ ਦੀਆਂ, ਸੇਮ ਉਵੇਂ ਚੀਜ਼ ਬਣਾਈ ਹੋਈ ਇਹਨਾਂ ਨੇ। ਇੱਥੇ ਬੱਚੇ ਐਂ ਚਲਾਉਂਦੇ ਆ ਪਲੇਨ। ਆਹ ਦੇਖੋ ਜਿਵੇਂ ਆਹ ਚੱਲ ਰਿਹਾ ਆ। ਮਿਊਜ਼ੀਅਮ ਦੇ ਰਿਲੇਟਡ ਜਿਹੜੇ ਆਹ ਪਲੇਨ ਹੈਗੇ ਆ, ਉੱਥੇ ਬੁੱਕਾਂ ਵੀ ਪਈਆਂ ਨੇ ਉਹਨਾਂ ਦੇ ਅਕੋਰਡਿੰਗ, ਅਤੇ ਬਾਕੀ ਹੋਰ ਵੀ ਛੋਟਾ ਮੋਟਾ ਸਮਾਨ ਜਿਹਾ ਇੱਥੇ ਬੱਚਿਆਂ ਵਾਲਾ ਪਿਆ ਆ, ਅਤੇ ਜਿੱਥੋਂ ਆਪਾਂ ਲੈ ਸਕਦੇ ਆ। ਕੈਪ ਵਗੈਰਾ ਜੋ ਨੇ ਇਹਨਾਂ ਦੇ ਆਰਮੀ ਵਾਲਿਆਂ ਦੇ ਆ, ਉਸ ਤਰ੍ਹਾਂ ਦੇ ਡਿਜ਼ਾਈਨ ਕਰਕੇ ਸਾਰਾ ਕੁਛ ਰੱਖਿਆ ਹੋਇਆ। ਜਿਵੇਂ ਅੰਦਰ ਇਹਦੇ ਇੱਕ ਚੀਜ਼ ਹੋਰ ਵੀ ਆ ਕਿ ਬੱਚਿਆਂ ਦਾ ਜਿਵੇਂ ਕੋਈ ਬਰਥਡੇ ਆ ਗਿਆ ਜਾਂ ਕੋਈ ਹੋਰ ਪਾਰਟੀ ਆ, ਤਾਂ ਆਪਾਂ ਇੱਥੇ ਆ ਕੇ ਬੁਕਿੰਗ ਕਰਾ ਸਕਦੇ ਹਾਂ ਅਤੇ ਇੱਥੇ ਪੂਰੀ ਤਿਆਰੀ ਹੋ ਜਾਂਦੀ ਆ ਅਤੇ ਮਿਊਜ਼ੀਅਮ ਦੇ ਅੰਦਰ ਹੀ ਤੁਸੀਂ ਆਪਦਾ ਸੈਲੀਬ੍ਰੇਟ ਕਰ ਸਕਦੇ ਹੋ। ਅਤੇ ਉਹਦਾ ਕੀ ਹਿਸਾਬ ਕਿਤਾਬ ਆ, ਤੁਸੀਂ ਇਹਨਾਂ ਨਾਲ ਆ ਕੇ ਫਿਰ ਕੰਟੈਕਟ ਵੀ ਕਰ ਸਕਦੇ ਹੋ, ਪੁੱਛ ਸਕਦੇ ਹੋ ਵੀ ਕੀ ਹਿਸਾਬ ਹੁੰਦਾ ਉਹਦਾ ਅਤੇ ਕੀ ਚਾਰਜ ਵਗੈਰਾ ਲੈਂਦੇ ਆ। ਅਤੇ ਬਾਕੀ ਆਹ ਹਿਸਾਬ ਕਿਤਾਬ ਸੀਗਾ ਅਤੇ ਬਹੁਤ ਵਧੀਆ ਲੱਗਿਆ ਦੇਖ ਕੇ, ਸੋਹਣੀ ਚੀਜ਼ ਬਣੀ ਹੋਈ ਆ। ਅਤੇ ਇੱਦਾਂ ਦੀਆਂ ਜਗ੍ਹਾ 'ਤੇ ਜਿੱਥੇ ਆਪਾਂ ਘੁੰਮਦੇ ਹਾਂ ਅਤੇ ਘੁੰਮਣ ਲਈ ਵੀ ਬਣੀਆਂ ਹੁੰਦੀਆਂ ਨੇ, ਅਤੇ ਇੱਦਾਂ ਵੀ ਹੁੰਦਾ ਵੀ ਆਪਾਂ ਨੂੰ ਇੱਥੇ ਬਹੁਤ ਚੀਜ਼ਾਂ ਨਾਲ ਨੌਲੇਜ ਵੀ ਮਿਲਦੀ ਆ। ਕੁਝ ਚੀਜ਼ਾਂ ਆਪਾਂ ਜਿਵੇਂ ਸਿਰਫ ਆਪਾਂ ਦੂਰੋਂ ਦੂਰੋਂ ਦੇਖੀਆਂ ਹੁੰਦੀਆਂ ਨੇ, ਅਤੇ ਇਹੋ ਜਿਹੀਆਂ ਚੀਜ਼ਾਂ ਦੇ ਜਦੋਂ ਵਿੱਚ ਆਪਾਂ ਜਾਂਦੇ ਹਾਂ ਅਤੇ ਕੋਲੋਂ ਹੋ ਕੇ ਦੇਖਦੇ ਹਾਂ, ਤਾਂ ਆਪਾਂ ਨੂੰ ਫਿਰ ਕਾਫੀ ਕੁਛ ਸਮਝਣ ਨੂੰ ਵੀ ਮਿਲਦਾ ਅਤੇ ਸਿੱਖਣ ਨੂੰ ਵੀ ਮਿਲਦਾ ਹੈ ਨਾ। ਸਿੱਖਣ ਲਈ ਵੀ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇ ਅਤੇ ਘੁੰਮਣ ਲਈ ਵੀ ਇੱਕ ਬਹੁਤ ਵਧੀਆ ਚੀਜ਼ ਹੁੰਦੀ ਆ। ਅਤੇ ਜਿਵੇਂ ਇੱਥੇ ਫੈਮਿਲੀ ਵਾਲੇ ਵੀ ਆਉਂਦੇ ਆ ਨਾ, ਬੱਚਿਆਂ ਨੂੰ ਲੈ ਕੇ ਆਉਂਦੇ ਆ, ਤਾਂ ਬਹੁਤ ਵਧੀਆ ਆ। ਅਤੇ ਬਾਕੀ ਜਿਹਨੂੰ ਜਿਹਨੂੰ ਮੌਕਾ ਮਿਲੇ ਉਹ ਜ਼ਰੂਰ ਆ ਕੇ ਦੇਖਿਓ ਕਿ ਇੱਕ ਬਹੁਤ ਸ਼ਾਨਦਾਰ ਚੀਜ਼ ਆ।
ਅਤੇ ਸਭ ਨੂੰ ਦੇਖਣੀ ਚਾਹੀਦੀਆਂ ਇਹੋ ਜਿਹੀਆਂ ਚੀਜ਼ਾਂ। ਅਤੇ ਬਾਕੀ ਹੁਣ ਆਪਾਂ ਬਹੁਤ ਟਾਈਮ ਬਾਅਦ ਵੀਡੀਓ ਬਣਾਈ ਸੀਗੀ, ਅਤੇ ਅੱਗੇ ਵੀ ਹੁਣ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਕੋਈ ਹੋਰ ਜਗ੍ਹਾ ਜਿੱਥੇ ਵੀ ਵਧੀਆ ਆਪਾਂ ਨੂੰ ਲੱਗੀ, ਆਪਾਂ ਉੱਥੇ ਜਾਵਾਂਗੇ ਅਤੇ ਵੀਡੀਓ ਬਣਾਵਾਂਗੇ। ਅਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ, ਦਿਓ ਇਜਾਜ਼ਤ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।